ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਪ੍ਰੋਸੈਸ ਹੈਗਾ ਤਿਉਹਾਰਾਂ ਦੇ ਸੀਜ਼ਨ ਨੂੰ ਲੈ ਕੇ ਚਲਾਇਆ ਗਿਆ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ, ਇਹ ਕਿਵੇਂ ਵਰਕ ਕਰਦਾ ਜੀ ਤੇ ਕਿਹੜੀ ਕਿਹੜੀ ਇਹਦੇ ਫਾਇਦੇ ਹੈਗੇ ਨੇ?
ਅ, ਦੇਖੋ, ਫੂਡ ਸੇਫਟੀ ਵੈਨ ਜਿਹੜੀ ਹੈਗੀ, ਫੂਡ ਸੇਫਟੀ ਔਨ ਵੀਲਸ ਹੈ, ਉਹ ਹਮੇਸ਼ਾ ਅਵੇਲੇਬਲ ਹੈ, not only for festival seasons, ਹਮੇਸ਼ਾ ਹੀ ਅਵੇਲੇਬਲ ਹੈ। ਡੇਲੀ ਫੀਲਡ ਦੇ ਵਿੱਚ ਜਾਂਦੀ ਹੈ ਔਰ ਤੁਸੀਂ ਆਪਣੇ ਵਲੰਟਰੀਲੀ ਚੈੱਕ ਕਰਵਾ ਸਕਦੇ ਹੋ ਕੋਈ ਵੀ food product like milk, oil, dry ਮਸਾਲੇ ਹੈ, ਪਾਣੀ ਹੈ ਐਂਡ ਘਿਓ ਹੈਗਾ, ਤੁਸੀਂ ਚੈੱਕ ਕਰਵਾ ਸਕਦੇ ਹੋ।
ਕਿੰਨੇ ਕੁ ਟਾਈਮ 'ਚ ਰਿਜ਼ਲਟ ਆ ਜਾਂਦਾ ਜੀ ਇਹਦਾ?
ਨਾਲ ਦੀ ਨਾਲ ਰਿਜ਼ਲਟ ਆ ਜਾਂਦਾ ਹੈ, ਪਰ ਵਲੰਟਰੀ ਹੈ ਥੋੜਾ, ਪੰਜਾਹ ਰੁਪੀਜ਼ ਇਹਦੇ ਚਾਰਜੇਸ ਵੀ ਹੈਗੇ ਆ ਪਰ ਟੈਸਟ।
ਇਹ ਚੀਜ਼ ਦਾ ਫਾਇਦਾ ਕਿੰਨਾ ਕੁ ਦੇਖਦੇ ਹੋ? ਜਿਵੇਂ ਲੋਕ ਅੱਜ ਕੱਲ੍ਹ ਦੁੱਧ ਲੈ ਰਹੇ ਨੇ, ਸ਼ੱਕ ਹਰ ਕਿਸ ਦੇ ਮਨ 'ਚ ਹੁੰਦਾ ਕਿ ਜਿਹੜਾ ਅਸੀਂ ਦੁੱਧ ਪੀ ਰਹੇ ਹਾਂ, ਸਾਡੇ ਬੱਚੇ ਪੀ ਰਹੇ ਨੇ, ਅਸਲੀ ਹੈ, ਨਕਲੀ ਹੈ, ਮਿਲਾਵਟ ਆ, ਤਾਂ ਇਹ ਚੀਜ਼ ਦਾ ਫਾਇਦਾ ਕਿੰਨਾ ਕੁ ਦੇਖਦੇ ਹੋ?
ਦੇਖੋ, ਬਹੁਤ ਜ਼ਿਆਦਾ ਫਾਇਦਾ ਹੈ ਕਿਉਂਕਿ ਤੁਸੀਂ ਟੈਸਟ ਕਰਾਓਗੇ, ਤੁਹਾਨੂੰ ਪਤਾ ਚੱਲ ਜਾਂਦਾ ਤੁਸੀਂ ਕੀ ਖਾ ਰਹੇ ਹੋ, ਠੀਕ ਹੈ। ਜੇ ਉਹਦੇ ਵਿੱਚ ਕੁਝ ਵੀ ਡਿਫੈਕਟ ਹੈ ਜਾਂ ਅਪ ਟੂ the standards ਨਹੀਂ ਹੈਗੇ, ਤਾਂ ਤੁਸੀਂ ਉਸ ਚੀਜ਼ ਨੂੰ ਡਿਪਾਰਟਮੈਂਟ ਦੇ ਨੋਟਿਸ 'ਚ ਲਿਆ ਸਕਦੇ ਹੋ, ਠੀਕ ਹੈ। ਵੈਸੇ ਵੀ ਉਹਦੇ ਟੈਸਟ ਦੀ ਰਿਪੋਰਟ ਸਾਡੇ ਕੋਲ ਆ ਜਾਂਦੀ ਹੈ, ਤਾਂ ਅਸੀਂ ਉਹ ਤੋਂ ਹੀ ਉਹਦੀ ਫਰਦਰ ਸੈਂਪਲਿੰਗ ਕਰਵਾ ਸਕਦੇ ਹਾਂ ਜੇ ਉਹ ਗਲਤ ਹੈ ਤਾਂ, ਕਿਉਂਕਿ ਪਲੱਸ ਮਾਈਨਸ ਉਹ ਠੀਕ ਹੈ, ਨਹੀਂ ਹੈ, ਉਹਦੀ ਰਿਪੋਰਟਿੰਗ ਤਾਂ ਔਨ the spot ਮਿਲ ਜਾਂਦੀ ਹੈ ਅਤੇ ਸਾਨੂੰ ਵੀ ਪਤਾ ਚੱਲ ਜਾਂਦਾ ਕਿ ਇਹ ਪ੍ਰੋਡਕਟ ਠੀਕ ਹੈ ਜਾਂ ਨਹੀਂ ਹੈ, ਤਾਂ ਇਹਦੀ ਫਰਦਰ ਇਹਦੇ 'ਤੇ ਐਕਸ਼ਨ ਲੈਣ ਦੀ ਜ਼ਰੂਰਤ ਹੈ, ਤਾਂ ਉਹਦੇ 'ਤੇ ਐਕਸ਼ਨ ਲਿਆ ਜਾ ਸਕਦਾ।
ਐਵੇਂ ਮੰਨ ਲਓ ਅਗਰ ਲੋਕਾਂ ਨੇ ਇਹਨੂੰ ਆਪਣੇ ਇਲਾਕੇ 'ਚ ਜਾਂ ਆਪਣੇ ਪਿੰਡ ਮਿਲਾਉਣਾ ਹੋਵੇ ਤਾਂ ਅ, ਕਿਹੜਾ ਕੰਟੈਕਟ ਨੰਬਰ ਹੈਗਾ ਜੀ?
ਅ, ਸਾਡੇ ਡਿਪਾਰਟਮੈਂਟ ਦਾ ਸੀ ਐਸ ਆਫਿਸ ਦਾ ਵਰਕਿੰਗ ਡੇਜ਼ ਲਈ ਫੋਨ ਨੰਬਰ ਹੈਗਾ, ਉਹਦੇ 'ਤੇ ਕੰਪਲੇਂਟ ਕਰ ਸਕਦੇ ਆ ਜਾਂ ਉਹਦੇ 'ਤੇ ਤੁਸੀਂ ਕਾਲ ਕਰ ਸਕਦੇ ਹੋ ਕਿ ਸਾਨੂੰ ਇਹ ਵੈਨ ਸਾਡੇ ਏਰੀਆ 'ਚ ਭੇਜੋ, ਅਤੇ ਇਹ zero one six seven two two three four one eight six number ਹੈ।
ਠੀਕ ਹੈ।
ਅਤੇ ਜੇ ਕੋਈ ਕੰਪਲੇਂਟ ਵੀ ਕਰਨੀ ਹੈ ਫੂਡ ਸੇਫਟੀ ਡਿਪਾਰਟਮੈਂਟ ਦੀ, ਮੇਲ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਉਹਦੇ 'ਤੇ ਰਿਟਨ ਕੰਪਲੇਂਟ ਕਰ ਸਕਦੇ ਹੋ ਤੁਸੀਂ।
ਠੀਕ ਹੈ।